ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਸੂਆ ਸਵਾਇਆ, ਦੋ ਗੱਬਣ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ, ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਕਰ ਲਓ ਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ।
ਅਹ ਕਿੰਨਾ ਸਮਾਂ ਲੈਂਦੀ ਹੈ ਜੀ?
ਸਮਾਂ ਹਫਤਾ ਹੀ ਇਹਦਾ ਰਹਿੰਦਾ, ਪਰਲੀ ਦੇ ਅੱਠ ਦਿਨ ਰਹਿ ਗਏ ਆ। ਇਹ ਸੱਤ ਰਹਿ ਗਏ, ਉਹਦੇ ਅੱਠ ਆ।
ਠੀਕ ਆ, ਯਾਨੀ ਅੱਠ ਦਿਨ ਲੈ ਜੂਗੀ।
ਹਾਂਜੀ, ਹਾਂਜੀ, ਜਮਾ ਓਕੇ ਆ ਜੀ, ਗਰੰਟੀ ਫੁੱਲ ਗਰੰਟੀ ਹੋਊ।
ਥਣਾਂ ਦੀ ਭਰ ਪਿੱਛੇ ਦੀ ਫੁੱਲ ਗਾਰੰਟੀ ਆ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਜੀ ਪਹਿਲੇ ਸੂਏ ਦਾ ਰਿਕਾਰਡ ਹੈਗਾ ਚੌਦਾਂ ਕਿਲੋ ਦਾ, ਤੇ ਦੁੱਧ ਦੇਊਗੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਜਾਣਾ ਨੇ।
ਹੂੰ, ਬਾਕੀ ਸੇਵਾ ਸੰਭਾਲ ਦਾ
ਬਾਕੀ ਸੇਵਾ ਤੇ ਆ, ਉਹ ਜੀ ਸੇਵਾ ਵੱਧ ਹੋਊ ਤਾਂ ਵੱਧ ਵੀ ਚੋ ਸਕਦਾ ਅਗਲਾ।
ਇਹ ਤਾਂ ਗੱਲ ਹੈਗੀ ਹੈ। ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਚੰਗੀ ਬਹੁਤ ਆ ਵੀਰੇ ਜਰਸੀ, ਬਾਕੀ ਬਰੀਡ ਵਾਈਜ਼ ਵੀ ਚੰਗੀ ਆ ਤੇ ਤਿਆਰੀ ਵੀ ਸੋਹਣੀ ਕੀਤੀ ਆ। ਸੋਹਣਾ ਮੁੱਠੀ ਵਾਲਾ ਥਣ ਆ। ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਤੁਸੀਂ ਨਾਰਮਲ ਵੀ ਮੰਨ ਸਕਦੇ ਆ ਜੀ। ਤਿਆਰੀ ਚੰਗੀ ਕੀਤੀ ਆ। ਬਾਈ ਕਹਿੰਦਾ ਮਾਲਕਾਂ ਨੇ ਰਿਕਾਰਡ ਦੱਸਿਆ ਬਈ ਇਹਦਾ ਚੌਦਾਂ ਕਿਲੋ ਦਾ। ਤੁਸੀਂ ਆਪਦੀ ਸਮਝ ਪਰਖ ਨਾਲ ਲੈਣੀ ਆ ਬਈ ਆਪਾਂ ਕਿੰਨਾ ਦੁੱਧ ਤੋਂ ਚੋ ਸਕਦੇ ਆ, ਕਿੰਨੀ ਸੇਵਾ ਇਹਦੀ ਕਰ ਸਕਦੇ ਆ। ਪਰ ਇੱਕ ਇਸ ਚੀਜ਼ ਦਾ ਫਾਇਦਾ ਹੋ ਜਾਂਦਾ ਬਈ ਇਹਦਾ ਦੁੱਧ ਮੱਝਾਂ 'ਚ ਹੀ ਪੈਣਾ, ਚਿੱਟਾ ਹੋਊਗਾ। ਲਗਭਗ ਤੁਹਾਨੂੰ ਵੀ ਪਤਾ ਪੰਜ ਫੀਟ ਦੇ ਆਸੇ-ਪਾਸੇ ਵਾਲਾ ਦੁੱਧ ਹੁੰਦਾ ਇਹਦਾ ਕਰਮ ਵਾਲੀ ਦਾ। ਦਿਨ ਅੱਠ ਪਏ ਆ, ਉਪਰਾ ਕਰਕੇ ਇੱਕ ਅੱਧਾ ਦਿਨ ਵੱਧ ਵੀ ਲਿਜਾ ਸਕਦੀ ਆ।
ਬਾਕੀ ਪੂਰਾ ਬਣ ਕੇ ਸੂਣਾ ਲੇਵਾ ਜੀ, ਪਹਿਲੀ ਗੱਲ।
ਸਹੀ ਗੱਲ ਆ, ਤੇ ਜਾਂ ਫਿਰ ਇੱਕ ਅੱਧਾ ਦਿਨ ਘੱਟ ਵੀ ਲਿਜਾ ਸਕਦੀ ਆ। ਦਿਨਾਂ ਦਾ ਕੋਈ ਕਨਫਰਮ ਨਹੀਂ ਹੁੰਦਾ, ਸਾਰੇ ਨਗ ਬਾਈ ਦੇ ਖਰੀਦਦੇ ਹੀ ਹੁੰਦੇ ਆ। ਡਿਮਾਂਡ ਕਰਨੀ ਉਹ ਵੀਰੇ ਜਿਹੜੇ ਲੈਣੇ ਆ।
ਸੰਤਾਲੀ ਹਜ਼ਾਰ ਦੇ ਦਿਆਂਗੇ ਬਰਾੜਾ, ਕਰ ਦਿਆਂਗੇ ਮਾਨਤਾਨ ਵਿੱਚ, ਛੱਡ ਦਿਆਂਗੇ ਹਜ਼ਾਰ ਛੱਡ ਦਿਆਂਗੇ ਵਿੱਚੋਂ।
ਮਾਣ ਤਾਣ ਕਿੰਨਾ ਕਰ ਦੇਂਗਾ? ਛਿਆਲੀ ਦੀ ਦੇ ਦਾਂਗੇ,
ਹਾਂ, ਬਾਕੀ ਪੰਦਰਾਂ ਸੋਲਾਂ ਕਿਲੋ ਵਾਲੀ ਕੋਈ ਦੰਦਾ ਨਹੀਂ ਇਹਨੇ ਦੀ।
ਨਹੀਂ ਦਿੰਦਾ।
ਹਾਂ, ਤੀਹ ਤੀਹ ਦੀਆਂ ਤੋਕੜਾਂ ਵੀ ਉਹਦੇ ਤਾਂ ਭਾਵੇਂ ਪਚਵੰਜਾ ਦੀ ਵੇਚ ਲਈਏ ਜੀ।
ਕੱਚੀ ਆ ਬਈ ਹਜੇ, ਜਿੱਦੇ ਤਿਆਰ ਹੋਊਗੀ ਉਹਦੇ ਦਾ ਗੱਲਬਾਤ ਹੀ ਹੂੰ ਉਹਦੇ ਤਾਂ ਜਿੰਨੇ ਦੀ ਮਰਜ਼ੀ ਵੇਚ ਲਾ।
ਹਾਂਜੀ,
ਲੈ ਚੱਲੀ ਵੀਰੇ ਇਹਨੂੰ। ਸੋਹਣੀ ਜਰਸੀ ਆ ਵੀਰੇ, ਕੁਆਲਿਟੀ ਵਾਈਜ਼ ਚੰਗੀ ਆ। ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਬਾਈ ਦੀ ਗੱਲ ਵੀ ਸਹੀ ਆ ਬਈ, ਜਿੱਦੇ ਤਿਆਰ ਹੋਊਗੀ ਉਹਦੇ ਤਾਂ ਬਾਈ ਨੇ ਵੀ ਕਾਹਦੀ ਦੇਣੀ ਆ। ਦਸ ਦਿਨ ਜੇ ਕੋਈ ਸਾਂਭ ਕੇ ਵੇਚ ਲੂਗਾ ਤਾਂ ਚਾਰ ਪੈਸੇ ਦੇਣ ਵਾਲੀ ਚੀਜ਼ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਇਹਦੀ ਫੁੱਲ ਗਾਰੰਟੀ ਆ। ਜਿਹੜੀ ਦੋ ਨੰਬਰ ਜਰਸੀ ਆ, ਇਹਦੀ ਬਿਊਟੀ ਹੋਰ ਹਿਸਾਬ ਦੀ ਆ, ਇਹ ਚੀਜ਼ ਹੋਰ ਹਿਸਾਬ ਦੀ, ਪਰ ਪੈਂਦੀਆਂ ਜਰਸੀ 'ਚ ਹੀ ਆ ਇਹ। ਤੇ ਸੂਆ ਕਿੰਨਵਾਂ ਜੀ ਇਹਦਾ?
ਇਹਦਾ ਹੀ ਸੂਆ ਦੂਜਾ ਜੀ।
ਠੀਕ ਆ, ਇਹ ਸੱਤ ਦਿਨ ਲੈ ਜੂ।
ਹਾਂਜੀ, ਇਹ ਅੱਠ ਦੁੱਧ ਇਹ ਵੀ ਰਿਕਾਰਡ ਪੰਦਰਾਂ ਕਿਲੋ ਦਾ ਪਹਿਲੇ ਸੂਏ ਦਾ।
ਕਿੰਨਾ ਪਿਆ ਜੂ ਦੁੱਧ? ਠੀਕ ਆ, ਰਿਕਾਰਡ ਆ ਜੀ।
ਹਾਂਜੀ ਹਾਂਜੀ, ਪੰਦਰਾਂ ਪੰਦਰਾਂ ਕਿਲੋ ਇਹ ਚੋਇਆ, ਐਤਕੀ ਸੋਲਾਂ ਸਤਾਰਾਂ ਦੀ ਝਾਕ ਆ ਵੀ ਦੇਊਗੀ।
ਠੀਕ ਆ, ਦੇਊਗੀ।
ਹਾਂਜੀ,
ਤੋਰ ਕੇ ਦਿਖਾ ਦਿਓ ਵੀਰੇ ਵੀ। ਸੋਲਾਂ ਸਤਾਰਾਂ ਕਿਲੋ ਦੀ ਬਾਈ ਦੱਸਦਾ ਕਿ ਇਹਦੀ ਝਾਕ ਆ ਬਈ ਦੇ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਸੰਭਾਲ ਦੇ ਸਿਰ ਤੇ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਛਾਂ ਤੇ ਭੋਰਾ ਵੀ ਨੀ।
ਬਾਕੀ ਨਿੱਗਰ ਆ, ਜਿਵੇਂ ਨਿੱਗਰ ਹਿਸਾਬ ਨਾਲ ਆਪਾਂ।
ਹੂੰ, ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਚੈੱਕ ਕਰ ਸਕਦੇ ਹੋ ਤੁਸੀਂ।
ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਰੰਗ ਪ੍ਰਿੰਟ ਵਾਲੀ ਆ, ਚਮਕ ਦਮਕ ਵਾਲੀ ਆ, ਸੰਭੀ ਭਲੀ ਇਹ ਵੀ ਚੰਗੀ ਆ। ਲੈ ਚੱਲਿਓ ਜੀ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕੁਆਲਿਟੀ ਵਾਈਜ਼ ਪੂਰੀ ਸੋਹਣੀ ਆ। ਬਾਅਦ ਚ ਪਿਆ ਦਿਓ ਜੀ, ਕੋਈ ਗੱਲ ਨਹੀਂ। ਪਾਣੀ ਦੁੱਧ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ ਵੀ ਇੰਨੇ ਹੀ ਦੇ ਦਿਆਂਗੇ ਬਰਾੜਾ।
ਛਿਆਲੀ ਦੀ?
ਹਾਂਜੀ।
ਜੋੜਾ ਲੈ ਜੇ?
ਜੋੜੇ ਚ ਫਿਰ ਵੱਧ ਕਰ ਦਿਆਂਗੇ।
ਜਾਣ ਦੇ ਨੱਬੇ ਦਾ।
ਜਾਣ ਦਿਆਂਗੇ ਜੀ।
ਠੀਕ ਆ, ਨੱਬੇ ਦਾ ਜੋੜਾ ਦੇ ਦਾਂਗੇ ਬਾਈ ਕਹਿੰਦਾ। ਤੇ ਨਾਗ ਨੰਬਰ ਆ ਗਿਆ ਤਿੰਨ। ਇਹਦਾ ਹੈ ਇਹ ਵੀ ਜਰਸੀ ਟਾਈਪ ਹੀ ਆ ਨਾ ਬਾਈ?
ਹਾਂ, ਜਰਸੀ ਹੈ ਜੀ ਇਹ ਵੀ।
ਰੰਗ ਦਾ ਹੀ ਫਰਕ ਹੈ, ਇਹਨੂੰ ਐਚ ਐਫ ਦੇ ਪੇਟੋ ਹੋਊਗੀ।
ਰੰਗ ਦਾ ਹੀ ਫਰਕ। ਹਾਂਜੀ ਹਾਂਜੀ।
ਠੀਕ ਆ। ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਜੀ।
ਕਦੋਂ ਸੂਈ ਆ ਇਹ?
ਇਹ ਸੂਈ ਹੈ ਜੀ ਪਰਸੋਂ।
ਬੱਚਾ ਕੀ ਹੈ ਜੀ?
ਵੱਛੀ ਜੀ ਮਗਰ।
ਬੱਚੀ ਜਰਸੀ ਪਿਓਰ ਦੇਤੀ ਹੈ ਨਾ?
ਹਾਂਜੀ।
ਬੱਚੀ ਗੋਲਡਨ ਚ ਆ ਗਈ ਹੈ, ਮੈਂ ਦਿਖਾ ਦਿੰਨਾ ਤੁਹਾਨੂੰ। ਜੇਰ ਜੂਰ ਦੀ ਸਾਫ ਆ ਵੀਰੇ?
ਜਮਾ ਓਕੇ ਗਏ ਜੇਰ ਦੀ ਜੀ।
ਕਿੰਨਾ ਬੋਲਾ ਜੀ?
ਘਰੇ ਸੂਈ ਆਪਣੇ, ਆਪਾਂ ਘਰਾਂ ਮੰਨ ਕੇ ਚੱਲ ਸੂਈ ਸਵਾਈ ਲੈਂਦੀ ਹੈ।
ਠੀਕ ਆ, ਕਿੰਨਾ ਬੋਲਾ ਜੀ ਇਹਦੇ ਥੱਲੇ?
ਇਹ ਥੱਲੇ ਗਿਆਰਾਂ ਕਿਲੋ ਆ ਜੀ।
ਗਿਆਰਾਂ ਕਿਲੋ, ਗਿਆਰਾਂ ਕਿਲੋ ਦੀ ਚੋ ਕੇ ਲੈ ਜੇ ਕੋਈ ਵੀ ਵੀਰ।
ਹਾਂਜੀ, ਜਿਹੜਾ ਮਰਜ਼ੀ ਭਾਵੇਂ ਚਾਰ ਡੰਗ ਚੋਲੇ, ਬਾਹਰ ਨਿਕਲੂ ਗਿਆਰਾਂ ਤੋਂ ਘੱਟ ਨਹੀਂ ਨਿਕਲਦਾ।
ਠੀਕ ਆ, ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
ਗਿਆਰਾਂ ਕਿਲੋ ਦੀ ਕੋਈ ਵੀ ਵੀਰ ਚਵਾਈ ਕਰ ਸਕਦਾ ਇਹਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਸੋਹਣਾ ਮੁੱਠੀ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਕੱਟ ਵਾਲਾ ਹਵਾਨਾ ਦੇਖ ਸਕਦੇ ਹੋ। ਕਿੰਨਾ ਬੋਲਾ ਦੱਸਿਆ ਸੀਗਾ ਜੀ?
ਗਿਆਰਾਂ ਤੋਂ ਬਾਹਰ ਆ ਜੀ, ਗਿਆਰਾਂ ਮੰਨ ਕੇ ਆਵੇ ਅਗਲਾ।
ਠੀਕ ਆ, ਗਿਆਰਾਂ ਤੋਂ ਬਾਈ ਦੱਸਦਾ ਕਿ ਬੋਲਾ ਬਾਹਰ ਆ, ਤੁਸੀਂ ਗਿਆਰਾਂ ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਾਹੀ ਬਾਈ ਦੇ ਘਰੇ ਤੁਸੀਂ ਚੋ ਕੇ ਲਿਜਾ ਸਕਦੇ ਆ। ਇਹਦਾ ਭਾਅ ਕਿੱਦਾਂ ਕਾ ਜੀ?
ਇਹ ਵੀ ਇੰਨੇ ਹੀ ਦੇ ਦਿਆਂਗੇ ਜੀ। ਅੱਜ ਦਾ ਸੇਲ ਹੀ ਆ, ਅੱਜ ਉਹਦੇ ਕਹਿਣੇ ਨੂੰ ਕਰਾਰ ਆਇਆ ਪਿਆ ਪਿੱਛੋਂ ਪੈਸਿਆਂ ਦਾ, ਚੀਕਾਂ ਵੱਜਿਆ ਪਿਆ ਪਿੱਛੋਂ, ਪੈਸੇ ਦੇਣੇ ਸ਼ਾਮ ਨੂੰ, ਕਰਾਰ ਆ ਪੰਜ ਵਜੇ ਦਾ।
ਠੀਕ ਆ, ਠੀਕ ਠੀਕ ਆ, ਪੰਜ ਵਜੇ ਨੂੰ ਲੇਟਣੀ ਆ ਇਹ ਹੈ, ਇਹ ਵੀ ਜਾਣਦੇ ਉਨੇ ਦੀ ਛਿਆਲੀ ਦੀ ਹੈ।
ਹਾਂ, ਅੱਜ ਆਪਾਂ ਕੋਈ ਦੇਰ ਹੀ ਨਹੀਂ ਕਰਨੀ। ਹਾਂ, ਪੰਜ ਵਜੇ ਨੂੰ ਵਲੇਟਣੀਆਂ ਜੀ। ਇਹ ਵੀ ਇੰਨੇ ਹੀ ਜਾਣਦੇ ਆ, ਅੱਜ ਨਫਾ ਅੱਜ ਨਫਾ ਲੈਣਾ ਹੀ ਨਹੀਂਗਾ ਕੋਈ।
ਠੀਕ ਠੀਕ, ਅੱਜ ਨਫਾ ਲੈਣਾ ਹੀ ਨਹੀਂਗਾ, ਇਕੱਠੀਆਂ ਹੀ ਲੈ ਜਾਓ, ਮਾਣ ਤਾਣ ਖੁੱਲਾ ਹੋ ਜਾਊਗਾ।
ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।